ਅੱਜ ਜੋ ਅੱਖਰਾਂ ਦੀ ਬਨਾਵਟ ਤੁਹਾਨੂੰ ਸਿਖਾਉਣ ਜਾ ਰਹੇ ਹਾਂ, ਉਹ ਹੈ ਨੰਨਾ, ਲੱਲਾ ਤੇ ਠੱਠਾ ਤੇ ਨੱਖਰ। ਪੰਜਾਬੀ ਦੇ ਅੱਖਰ ਕੋਈ ਔਖੇ ਨਹੀਂ ਹੈਗੇ, ਪਰ ਸਿਰਫ ਧਿਆਨ ਦੇਣ ਦੀ ਗੱਲ ਹੈ ਤੇ ਇੱਕ ਡੇਲੀ ਪ੍ਰੈਕਟਿਸ। ਦੇਖੋ, ਮੈਂ ਇਹ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਆਹ ਪੁੱਛ ਰਿਹਾ ਵੀ ਆਹ ਕੀ ਹੈ? ਇੰਗਲਿਸ਼ ਇੰਗਲਿਸ਼ ਦਾ ਅੱਖਰ ਬੀ। ਇਹ ਕੀ ਹੈ? ਸੀ। ਆਹ ਕੀ ਹੈ? ਬਰੈਕਟਾਂ, ਹਨਾ? ਇਹੀ ਕੰਮ ਆਉਣਗੀਆਂ ਇਹਦੇ ਚ। ਪਹਿਲਾਂ ਮੈਂ ਅੱਖਰ ਤੁਹਾਨੂੰ ਸਿਖਾ ਰਿਹਾ ਲੱਲਾ। ਆਹ ਲਾਈਨ ਸਿੱਧੀ, ਹੁਣ ਬਣਾ ਦਿਓ ਅੰਗਰੇਜ਼ੀ ਦੀ ਵੀ। ਲਾਈਨ ਦੇ ਅੱਧ ਤੱਕ ਵੀ ਆ ਸਕਦੀ ਹੈ, ਮਾਮੂਲੀ ਜਿਹਾ ਟਪਾ ਵੀ ਸਕਦੇ ਹੋ ਇੱਥੋਂ ਤੱਕ। ਲਾਈਨ ਦੇ ਅੱਧ ਤੱਕ ਤਾਂ ਆਊਗੀ ਆਊਗੀ। ਫਿਰ ਕੀ ਕਰਨਾ, ਅਗਲਾ ਸਟੈਪ ਕੀ ਆ? ਆ ਜਿਹੜੀ ਲਾਈਨ ਆ, ਇਹਦੇ ਅੱਧ 'ਚ ਇੱਕ ਨਿਸ਼ਾਨ ਲਾ ਦਿਓ, ਇਹਦੇ ਅੱਧ 'ਚ ਇੱਕ ਨਿਸ਼ਾਨ ਲਾ ਦਿਓ। ਇੱਥੇ ਲਾਤਾ, ਇੱਥੇ ਲਾਤਾ। ਹੁਣ ਕੀ ਕਰਨਾ ਹੈ? ਧਿਆਨ ਦਿਓ ਬੇਟੇ, ਬਰੈਕਟਾਂ ਪਾ ਦਿਓ, ਗੋਲ ਬਰੈਕਟ। ਬਰੈਕਟਾਂ ਅਸੀਂ ਪਾਉਂਦੇ ਰਹਿੰਦੇ ਹਾਂ ਹਨਾ, ਐ ਗੋਲ ਬਰੈਕਟਾਂ ਪਾਉਣੀਆਂ। ਪਹਿਲਾਂ ਬਾਹਰ ਨੂੰ ਖਿੱਚਣਾ, ਫਿਰ ਅੰਦਰ ਨੂੰ। ਇਹਦੇ 'ਚ ਹੁਣ ਦੇਖੋ, ਲੱਲੇ 'ਚ ਕੀ ਨਹੀਂ ਕਰਨਾ। ਕਈ ਬੱਚੇ ਐਂ ਕਰ ਦਿੰਦੇ ਆ ਇੱਥੋਂ, ਜਿਹੜਾ ਕਿ ਗਲਤ ਹੈ। ਆ ਸਿਰੇ ਤੋਂ ਨਹੀਂ ਲੱਗਦਾ ਬੇਟੇ, ਇੱਥੋਂ ਆਊਗਾ ਇਹ। ਕਈ ਕੀ ਕਰਦੇ ਆ, ਇੱਥੋਂ ਬਰੈਕਟਾਂ ਜਿਹੜੀਆਂ ਉਹ ਐਂ ਪਾ ਦਿੰਦੇ ਆ, ਇਦਾਂ ਐਂ, ਪੂਰੀ ਗੋਲਾਈ ਨਹੀਂ ਦਿੰਦੇ। ਇਹ ਵੀ ਗਲਤ ਹੈ। ਐ ਨਹੀਂ ਬੇਟਾ, ਇਹ ਪਹਿਲਾਂ ਬਾਹਰ ਨੂੰ ਫਿਰ ਅੰਦਰ ਨੂੰ, ਇਸ ਤਰ੍ਹਾਂ। ਲੱਲੇ ਦਾ ਪਤਾ ਲੱਗ ਗਿਆ। ਹੁਣ ਅਗਲਾ ਅੱਖਰ ਹੈ ਨੰਨਾ। ਉਹੀ ਬਰੈਕਟਾਂ ਫਿਰ ਇਹਦੇ ਚ ਕੰਮ ਆਉਣਗੀਆਂ। ਆਹ ਲਾਈਨ ਸਿੱਧੀ, ਇੱਥੇ ਪਾਓ। ਡੰਡੀ ਛੋਟੀ ਰੱਖੋਗੇ, ਜੇ ਡੰਡੀ ਛੋਟੀ ਰੱਖੋਗੇ ਤਾਂ ਹੀ ਇਹ ਵਧੀਆ ਪਊਗਾ। ਹੁਣ ਨੰਨੇ 'ਚ ਵੀ ਕੁਝ ਗਲਤੀਆਂ ਹੁੰਦੀਆਂ ਹੈ ਜਿਹੜੀਆਂ ਅਕਸਰ ਬੱਚੇ ਕਰਦੇ ਆ। ਇੱਕ ਤਾਂ ਇਹ ਕਰਦੇ ਆ ਵੀ ਇੱਥੋਂ ਐ ਤਾਹਾਂ ਨੂੰ ਚੱਕ ਦਿੰਦੇ ਆ, ਇਹਦੇ ਆ ਉਚਾਈਆਂ ਚੱਕ ਦਿੰਦੇ ਆ, ਜਿਵੇਂ ਸੇਬ ਦੀ ਸ਼ਕਲ ਹੁੰਦੀ ਆ। ਆਹ ਡੰਡੀ ਥੱਲੇ ਕੱਢ ਦਿੰਦੇ ਆ, ਇਹ ਗਲਤ ਹੈ।
ਜਿਹੜੀ ਆਹ ਡੰਡੀ ਹੈ ਨਾ, ਇਹ ਦਿਸਣੀ ਨਹੀਂ ਚਾਹੀਦੀ, ਛੋਟੀ ਮੋਟੀ ਵੀ ਨਹੀਂ ਦਿਸਣੀ ਚਾਹੀਦੀ। ਇਹਦਾ ਝੁਕਾਅ ਥੱਲੇ ਨੂੰ ਹੈ। ਮੰਨ ਲਓ ਆਪਾਂ ਨੰਨਾ ਬਣਾਉਣ ਲੱਗੇ ਆ, ਐ ਥੱਲੇ ਨੂੰ ਢਾਲ ਇਹਨਾਂ ਦੀ ਥੱਲੇ ਨੂੰ ਹੈ। ਹੁਣ ਦੇਖੋ ਬੇਟਾ, ਜੇ ਇਹਨੂੰ ਅਸੀਂ ਨਾਲ ਮਿਲਾ ਦਿਆਂਗੇ, ਕੀ ਬਣ ਗਿਆ? ਠੱਠਾ ਬਣ ਗਿਆ। ਹੁਣ ਇਹਦੇ ਸ਼ਬਦ ਲਿਖ ਸਕਦੇ ਹੋ ਤੁਸੀਂ, ਜਿਵੇਂ ਨਾਲ, ਠੱਲ ਸ਼ਬਦ ਪਾ ਸਕਦੇ ਆ। ਅਸੀਂ ਇਸ ਤਰ੍ਹਾਂ ਦੇ ਹੋਰ ਅੱਖਰ ਆ ਜਿਹੜੇ ਨੰਨਾ, ਲੱਲਾ, ਠੱਠਾ ਦੇ ਵਿੱਚ ਪਾ ਸਕਦੇ ਆ। ਉਮੀਦ ਹੈ ਤੁਸੀਂ ਧਿਆਨ ਨਾਲ ਸੁਣਿਆ ਹੋਊਗਾ ਤੇ ਘਰੇ ਜਾ ਕੇ ਪ੍ਰੈਕਟਿਸ ਕਰੋਗੇ। ਬਹੁਤ ਬਹੁਤ ਧੰਨਵਾਦ।